ਆਹ ਸਾਲਾ ਮੇਰਾ ਕੋਈ ਵੀ ਚੈਨਲ ਵਾਲਾ ਬੋਲਿਆ, ਇੰਗਲੈਂਡ ਦੇ ਵਿੱਚ ਵੈਸਟ ਲੰਡਨ ਦਾ ਮਤਲਬ ਹੈਂਸਲੋ ਸਾਰੇ ਜਾਣਦੇ ਹੀ ਆ, ਸਾਊਥ ਹਾਲ ਦੇ ਨਾਲ ਰਹਿ ਜਾਂਦਾ। ਉੱਥੇ ਸਾਡੇ ਸਿੱਖਾਂ ਦੀ ਇੱਕ 15 ਸਾਲਾਂ ਦੀ ਜਵਾਕੜੀ ਯਾਰ, 15 ਸਾਲ ਉਮਰ ਕੀ ਹੁੰਦੀ ਆ? 15 ਸਾਲਾਂ ਦੀ ਜਵਾਕੜੀ ਨੂੰ ਗੱਲਾਂ ਵਿੱਚ ਲੈ ਕੇ, ਗੱਲਾਂ ਵਿੱਚ ਲੈ ਕੇ, ਜਿਹਨੂੰ ਗਰੂਮਿੰਗ ਕਹਿ ਦਿੰਦੇ ਆ। ਉੱਧਰ ਹੁਣ ਗਰੂਮਿੰਗ ਮਹਿਕਮਾ ਬਹੁਤ ਐਕਟਿਵ ਆ, ਖਾਸ ਕਰਕੇ ਇੰਗਲੈਂਡ ਵਿੱਚ ਹੀ ਆ। ਗੱਲਾਂ 'ਚ ਲੈ ਕੇ ਉਹਨੂੰ ਚੰਗੇ ਚੰਗੇ ਗਿਫਟ ਦੇ ਕੇ, ਚੰਗੀਆਂ ਚੰਗੀਆਂ ਚੀਜ਼ਾਂ ਦੇ ਕੇ, ਘਰਦਿਆਂ ਨਾਲ ਉਹਨੂੰ ਆਈਸੋਲੇਟ ਕਰ ਦੇਣਾ, ਤੋੜ ਦੇਣਾ। ਇੱਕ ਪਾਕਿਸਤਾਨੀ ਮੂਲ ਦਾ ਬੰਦਾ 35 ਸਾਲਾਂ ਦਾ 15 ਸਾਲਾਂ ਦੀ ਸਿੱਖ ਲੜਕੀ ਨੂੰ ਗੱਲਾਂ 'ਚ ਲੈ ਕੇ ਆਪਦੇ ਫਲੈਟ ਉਹਦੇ ਵਿੱਚ ਰਹਿਣ ਲੱਗ ਜਾਂਦਾ। ਹਰ ਰੋਜ਼ ਵੇਖੋ, ਇੱਕ ਉਹ ਤੇ ਪੰਜ ਚਾਰ ਜਣੇ ਹੋਰ ਹਰ ਰੋਜ਼ ਆਉਂਦੇ ਆ। ਉਹ ਵਿਚਾਰੀ ਸਾਡੀ ਜਿਹੜੀ ਬੇਟੀ ਆ, ਉਹਦੇ ਨਾਲ ਗਲਤ ਚੀਜ਼ਾਂ ਹੁੰਦੀਆਂ, ਹਰ ਰੋਜ਼ ਚਲੇ ਜਾਂਦੇ ਆ। ਇਹ ਚੀਜ਼ ਪਤਾ ਲੱਗ ਜਾਂਦੀ ਆ। ਇੰਗਲੈਂਡ ਦੇ ਵਿੱਚ ਇੱਕ ਗਰੁੱਪ ਆ ਸਾਡਾ, ਜਿਵੇਂ ਕਲੱਬ ਕਹਿ ਲਓ, ਸ਼ੇਰੇ ਪੰਜਾਬ ਸਿੱਖਾਂ ਦਾ। ਉਹ ਮੁੰਡਿਆਂ ਨੂੰ ਪਤਾ ਲੱਗਦਾ। ਉਹ ਮੁੰਡੇ ਮਤਲਬ ਜਿੱਥੋਂ ਤੱਕ ਉਹ ਮੁੰਡੇ ਨੂੰ ਕਵਰ ਕਰਦੇ ਆ, ਪਤਾ ਕਰਦੇ ਆ, ਪੁਲਿਸ ਨੂੰ ਦੱਸਦੇ ਆ। ਵੇਖੋ ਬਈ, ਪੁਲਿਸ ਇਹਦੇ ਵਿੱਚ ਜਮਾਂ ਇਨਵੋਲਵ ਨਹੀਂ ਹੁੰਦੀ ਪਹਿਲੀਆਂ 'ਚ, ਸਟਾਰਟਿੰਗ ਦੇ ਵਿੱਚ ਵੀ ਪੁਲਿਸ ਮਤਲਬ ਇਹਦੇ ਸੀਰੀਅਸ ਹੀ ਨਹੀਂ ਹੁੰਦੀ। ਫਿਰ ਉਹ ਮੁੰਡੇ ਕੀ ਕਰਦੇ ਆ ਵੀ ਐਂ ਤਾਂ ਹੁਣ ਕੰਮ ਨਹੀਂ, ਤੇ ਹੁਣ ਤੁਹਾਨੂੰ ਪਤਾ ਇੱਥੇ ਇੰਡੀਆ ਤਾਂ ਹੈ ਨਹੀਂ, ਜੇ ਤਾਂ ਹੁੰਦਾ ਕਿਤੇ ਪੰਜਾਬ ਪੰਜੂਬ ਤੇ ਹੁਣ ਤੁਹਾਨੂੰ ਪਤਾ ਪੰਜਾਬੀਆਂ ਨੇ ਹੋਰ ਤਰੀਕੇ ਨਾਲ ਅੰਦਰ ਵੜ ਜਾਣਾ ਸੀ, ਵੀ ਪਤਾ ਗਾਂਹ ਨੂੰ ਪੁਲਿਸ ਵੀ ਹੈਂਡਲ ਕਰ ਲਾਂਗੇ। ਉੱਧਰ ਤੁਹਾਨੂੰ ਪਤਾ ਥੋੜ੍ਹਾ ਜਿਹਾ ਕਾਨੂੰਨ ਦਾ ਹਿਸਾਬ ਹੋਰ ਆ। ਉਹਨੂੰ ਉੱਥੋਂ ਮਤਲਬ ਦੇਖਦੇ ਰਹੇ, ਪਤਾ ਕਰਦੇ ਰਹੇ। ਫੇਰ ਜਦੋਂ ਪਤਾ ਲੱਗਿਆ ਪੁਲਿਸ ਨਹੀਂ ਆਉਂਦੀ, ਫੇਰ ਉਹਨਾਂ ਨੇ ਕੀਤਾ 200, 250 ਬੰਦਾ ਇਕੱਠਾ ਹੋਇਆ ਵਿਦ ਲੇਡੀਜ਼ ਸਾਡੇ ਸਿੱਖਾਂ ਦਾ। ਉਹਨਾਂ ਨੇ ਉਹ ਜਿਹੜਾ ਫਲੈਟ ਸੀ ਉਹਦੇ ਮੂਹਰੇ ਕੀਤਾ ਪ੍ਰੋਟੈਸਟ। ਜਦੋਂ ਪ੍ਰੋਟੈਸਟ ਹੋਇਆ, ਫੇਰ ਪੁਲਿਸ ਇਨਵੋਲਵ ਹੁੰਦੀ ਹੈ ਇਹ ਮਸਲੇ ਦੇ ਵਿੱਚ। ਫੇਰ ਉਹਨਾਂ ਨੂੰ ਅੰਦਰੋਂ ਕੱਢਿਆ ਜਾਂਦਾ, ਜਵਾਕੜੀ ਨੂੰ ਬਾਹਰ ਕੱਢਿਆ ਜਾਂਦਾ, ਉਹ ਅਰੈਸਟ ਕਰੇ ਜਾਂਦੇ ਆ। ਹੁਣ ਸਾਰਿਆਂ ਨਾਲੋਂ ਵੱਡੀ ਗੱਲ ਇੱਥੇ ਮੈਂ ਇੱਕ ਕਹਿਣੀ ਚਾਹੁੰਦਾ, ਖਾਸ ਕਰਕੇ ਬਾਹਰਲੇ ਮਾਪਿਆਂ ਨੂੰ, ਇੱਧਰਲੇ ਮਾਪਿਆਂ ਨੂੰ ਵੀ, ਕਿਉਂਕਿ ਜਿਹੜੇ ਸੋਚ ਰਹੇ ਅਸੀਂ ਫੋਰਨ ਕੰਟਰੀ ਦੇ ਵਿੱਚ ਆਪਦੀਆਂ ਜਵਾਕੜੀਆਂ ਜਾਂ ਕੁਛ ਵੀ ਲਾ ਲਓ, 18 ਸਾਲ ਤੱਕ ਤੁਹਾਨੂੰ ਪਤਾ ਉੱਧਰ ਮਤਲਬ ਕੋਈ ਹੈ ਨਾ ਨਾਬਾਲਗ ਆ, ਜੇ ਜਿਹੜੇ 18 ਸਾਲ ਤੋਂ ਥੱਲੇ ਥੱਲੇ ਜਿਨ੍ਹਾਂ ਨੂੰ ਕਵਰ ਕਰਦੇ ਆ ਉਹ ਬੰਦੇ, ਉਹਨਾਂ ਦਾ ਗਰੁੱਪ ਹੈ ਨਾ ਗੱਲਾਂ ਚ ਲੈਂਦਾ, ਉਹਨੂੰ ਕਹਿੰਦੇ ਆ ਗਰੂਮਿੰਗ। ਜਵਾਕਾਂ ਨੂੰ ਸੰਭਾਲੋ ਆਪਦਿਆਂ ਨੂੰ, ਜਿਹੜੇ ਬਾਹਰਲੇ ਆ, ਖਾਸ ਕਰਕੇ ਆਪਦੀਆਂ ਬੇਟੀਆਂ ਤੇ, ਖਾਸ ਤੌਰ ਤੇ ਬੇਟੀਆਂ ਤੇ ਨਜ਼ਰ ਰੱਖੋ, ਕਿਹਦੇ ਨਾਲ ਗੱਲਬਾਤ ਕਰ ਰਹੀਆਂ, ਫੋਨ ਕਿਵੇਂ ਆ। ਮੈਨੂੰ ਪਤਾ ਉੱਧਰ ਥੋੜ੍ਹਾ ਜਿਹਾ ਕਾਨੂੰਨ ਇਹ ਚੀਜ਼ਾਂ ਹੋਰ ਆ, ਇਸੇ ਕਰਕੇ ਤਾਂ ਹੱਥੋਂ ਚੀਜ਼ਾਂ ਨਿਕਲਦੀਆਂ। ਪਰ ਫਿਰ ਵੀ ਜਿੱਥੋਂ ਤੱਕ ਜੇ ਤੁਸੀਂ ਇਹੋ ਜਿਹੇ ਐਕਸੀਡੈਂਟ ਤੋਂ ਇੱਕ ਚੀਜ਼ ਬਚਾਉਣੀ ਚਾਹੁੰਦੇ ਆ ਨਾ, ਤੇ ਆਪਦੀਆਂ ਬੇਟੀਆਂ ਤੇ ਨਜ਼ਰ ਰੱਖੋ। ਸਕੂਲ ਜਾਂਦੀਆਂ, ਆਪ ਪਿਕਅਪ ਕਰੋ, ਆਪ ਕਰੋ ਸਾਰਾ ਕੁਛ, ਤੇ ਨਹੀਂ ਤਾਂ ਆਹ ਚੀਜ਼ ਭੁਗਤਣੀ ਪੈ ਜੂਗੀ। ਤੇ ਹੁਣ ਇੱਥੋਂ ਗੱਲ ਵੱਡੀ ਸਾਰਿਆਂ ਨੂੰ ਇਹ ਸਾਹਮਣੇ ਆਉਂਦੀ ਆ ਕਿ ਅਸੀਂ ਭਾਈਚਾਰਾ, ਭਾਈਚਾਰਾ, ਭਾਈਚਾਰਾ ਕਰਦੇ ਰਹਿੰਦੇ ਆ। ਚਲੋ, ਸਾਡੇ ਗੁਰੂ ਧਾਮ ਜ਼ਿਆਦੇ ਪਾਕਿਸਤਾਨ ਦੇ ਵਿੱਚ ਆ, ਦੋ ਟੋਟੇ ਕਰ ਦਿੱਤੇ ਗਏ ਸੀ, ਚੀਜ਼ ਇੱਕ ਸੀਗੀ। ਚਲੋ, ਜਿਹੜੀਆਂ ਚੀਜ਼ਾਂ ਅਲੱਗ-ਅਲੱਗ ਹੋ ਗਈਆਂ, ਸਾਰੇ ਲੋਕ ਆਪਾਂ ਮਾੜੇ ਵੀ ਨਹੀਂ ਕਹਿ ਸਕਦੇ, ਪਰ ਜ਼ਿਆਦਾ ਭਾਈਚਾਰਾ, ਜ਼ਿਆਦਾ ਭਾਈਚਾਰਾ ਵੀ ਸਾਲਾ ਕੰਮ ਖਰਾਬ ਹੀ ਕਰਦਾ। ਹੁਣ ਉਹ 15 ਸਾਲਾਂ ਦੀ ਜਵਾਕੜੀ ਦਾ ਕੀ ਕਸੂਰ ਹੈ ਯਾਰ? ਉਹਦਾ ਬਸ ਕਸੂਰ ਇਹ ਆ ਕਿ ਉਹ ਛੋਟੀ ਸੀ ਬਹੁਤ, ਮਾਈਂਡ ਹਜੇ ਉਵੇਂ ਵਿਕਸਿਤ ਨਹੀਂ, ਉਹ ਗੱਲਾਂ 'ਚ ਆ ਗਈ। ਉਹ ਗਿਫਟ ਦਿੰਦੇ, ਉਹ ਬਈ ਜਿਹੜੇ ਗਰੂਮਿੰਗ ਵਾਲੇ ਆ ਨਾ, ਜਿਹੜਾ ਉਹਨਾਂ ਦਾ ਗਰੁੱਪ ਆ, ਉਹ ਬੜੇ ਤਰੀਕੇ ਨਾਲ ਮਤਲਬ ਗੱਲਾਂ 'ਚ ਲਿਆਉਂਦੇ ਆ, ਗਿਫਟ ਦਿੰਦੇ ਆ, ਬਹੁਤ ਕੁਝ ਕਰਦੇ ਆ, ਤੇ ਫਿਰ ਉਹਨਾਂ ਦੀ ਬਾਡੀ ਨੂੰ ਯੂਜ਼ ਕਰਦੇ ਆ। ਜਿਵੇਂ ਕਿ ਆ ਕੁੜੀ ਦੇ ਨਾਲ ਉਹਨਾਂ ਨੇ ਤਾਂ ਕਰਨਾ ਹੀ ਆ, ਨਾਲ ਚਾਰ ਜਣੇ ਹਰ ਰੋਜ਼ ਹੋਰ ਆਉਂਦੇ ਸੀ। ਵੈਸਟ ਲੰਡਨ ਦੀ ਘਟਨਾ ਬਈ ਇਹ। ਬਚਾਓ। ਸਤਿ ਸ੍ਰੀ ਅਕਾਲ।